ਪਟਿਆਲਾ ਦੇ ਸਨੌਰੀ ਅੱਡੇ ਵਿਖੇ ਅਭੂ ਸ਼ਾਕ ਲੋਨੀ ਦੇ ਵਿੱਚ ਨਗਰ ਨਿਗਮ ਪੁਲਿਸ ਪ੍ਰਸ਼ਾਸਨ ਦੇ ਵੱਨੋਂ ਵੱਡੀ ਕਾਰਵਾਈ ਕੀਤੀ ਗਈ ਹੈ ਦੱਸਦੀ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਇਹ ਵੱਡੀ ਕਾਰਵਾਈ ਜੋ ਹੈ ਕੀਤੀ ਗਈ ਹੈ ਕਾਰਵਾਈ ਕਰਦਿਆਂ ਨਸ਼ਾ ਤਸਕਰਾਂ ਦੇ ਘਰ ਢਾਹ ਦਿੱਤੇ ਗਏ ਆ ਇਸ ਸਬਦ ਦੇ ਦੌਰਾਨ ਦੱਸਦੀ ਹੈ ਜਦੋਂ ਘਾਟ ਆਏ ਜਾ ਰਹੇ ਸੀ ਤਾਂ ਸਥਾਨਕ ਲੋਕਾਂ ਦੇ ਵੱਲੋਂ ਇਸ ਦਾ ਜ਼ੋਰਦਾਰ ਵਿਰੋਧ ਕੀਤਾ ਗਿਆ ਇੰਨਾ ਹੀ ਨਹੀਂ ਕਾਰਵਾਈ ਦੇ ਦੌਰਾਨ ਖੁਦ ਤੇ ਪੈਟਰੋਲ ਪਾ ਕੇ ਅਗਲਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਇੱਕ ਵਕਤ ਸਰ ਮੈਂ ਇਹ ਹੁਣ ਸਾਰਾ ਆਈਡੀ ਮਾੜੀ ਨਿਸ਼ਚੇ ਕਰਨਾ ਕੋਲੀ ਸਰ ਆਈਡੀ ਹਾਂਜੀ ਸਰ ਯਾਰ ਆਈਡੀ ਸਰ ਮੈਂ ਗੱਲ ਕਰਾਜੀ ਆਈਡੀ ਚ ਆ ਰਹੀ ਹੈ ਹਾਂਜੀ ਸਰੇ ਕੁਛ ਪ੍ਰੋਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀ ਡਬਲਯੂ ਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤਾ ਹੀ ਨਹੀਂ ਆ ਰਹੀ ਮੈਨੂੰ ਇਹਨਾਂ ਨੂੰ ਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ ਡਿਊਟੀ ਮਾਨਜਿਸਟ੍ਰੇਟ ਆਏ ਹੋਏ ਨੇ ਲਾਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ ਆਪਾਂ ਦੇਖਦੇ ਆਂ ਕਿ ਔਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੇ ਕੰਸਟਰਕਸ਼ਨਸ ਠੀਕ ਨੇ ਐਸੇ ਤਰ੍ਹਾਂ ਹੀ ਇੱਕ ਸਰ ਹੋਣੇ ਸਵਾਲ ਤਾਂ ਹਾਂ ਜੀ ਇਸੇ ਦੇ ਵਿੱਚ ਹੀ ਸਰ ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰਗ ਜਿਹੜੇ ਸਮੱਗਲਰਸ ਦੇ ਨੇ ਉਹਨਾਂ ਦੇ 10 10 11 11 ਮਕਦਮੇ ਵੀ ਨੇ ਸਟਰੋਂਗ ਤਰੀਕੇ ਨਾਲ ਕਹਿਇਆ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਸਾਡੇ ਡੀਆਈਜੀ ਸਾਹਿਬ ਪਰ ਮਾਨਯੋਗ ਅਸਿਸਟੈਂਟ ਸਾਹਿਬ ਨੂੰ ਬੜੀ ਕਲੀਅਰ ਇਨਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ ਡਰੱਗ ਪੈਟਲਿੰਗ 'ਚ ਡਰੱਗਸ ਸਮਗਲਿੰਗ 'ਚ ਚਾਹੇ ਉਹ ਸਮਗਲਿੰਗ ਕਰਦਾ ਚਾਹੇ ਪੈਟਲਿੰਗ ਕਰਦਾ ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ ਸੇਲ ਪੁਆਇੰਟਸ ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ ਆ ਕੇ ਡਰੱਗਸ ਲੈ ਕੇ ਜਾਂਦੇ ਨੇ ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਡਰਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ ਕੋਈ ਇਨਕ੍ਰੋਚਮੈਂਟ ਜਾਂ ਕੋਈ ਇਲੈਗਲ ਐਕਟੀਵਿਟੀ ਕਰੇਗਾ ਤਾਂ ਉਸ ਦੇ ਮੁਤਾਬਕ ਐਸ ਪਰ ਲਾਅ ਪਰਸਪਰ ਲਾਅ ਜੈਟ दैट विल ਪਰਵੇਲ ਸਰ ਕਿੰਨੇ ਕੋ ਮਕਾਨ ਹੋਣਗੇ ਕਿੰਨੇ ਕਮਰੇ ਬਿਲਕੁਲ ਸਰ ਇਹਨਾਂ ਚੋ ਦੋ ਫੈਮਿਲੀਸਟਿਕ ਕੋਰਪੋਰੇਸ਼ਨ ਦਾ ਰੈਟੀਫਿਕੇਸ਼ਨ ਹੈ ਜੀ ਇੱਕ ਤਾਂ ਆਂਦਾ ਹੈ ਪੀ ਡਬਲਯੂ ਡੀ ਚ ਔਰ ਇੱਕ ਤਾਂ ਆਂਦਾ ਹੈ ਇਹਦੇ ਚ ਅਮਸਲ ਕੋਰਪੋਰੇਸ਼ਨ ਚ ਤਾਂ ਉਹਨਾਂ ਦੇ ਮੁਕਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਐ ਸਾਨੂੰ ਕੋਰਪੋਰੇਸ਼ਨ ਉਹਦੇ ਮੁਤਾਬਕ ਡਿਊਟੀ ਰਜਿਸਟਰਡ ਇੱਥੇ ਖੜਾ ਜਿੰਨੂ ਜਿੰਨੂ ਆਇਡੈਂਟੀਫਾਈ ਕਰ ਦਿੱਤਾ ਹੈ ਰੋਡ ਡਿਮੋਲਿਸ਼ ਕੀਤਾ ਹੈ ਕਰੈਕਟ ਰੈਕ ਤੋਂ ਹਾਟਸਪੌਟ ਲੱਗਾ ਹੈਗਾ ਜਿਵੇਂ ਇਸ ਅਗਲੇ ਤੋਂ ਇਲਾਵਾ ਵੀ ਹੋਰਾਂ ਦੇ ਸਾਰੀ ਗੱਲ ਆਪਣਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹਨਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰਗ ਨੁਮੀ ਜ਼ਹਿਰ ਪਾਏਗਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਸਰ ਇੱਥੇ ਨਾ ਦੋ ਮੇਜਰ ਫੈਮਲੀਆਂ ਨੇ ਮੈਂ ਜਿਵੇਂ ਪਹਿਲਾਂ ਕਿਹਾ ਜੀ ਉਹਨਾਂ ਤੇ 8-10-10-11 ਗਿਣਾ ਮੁਕੱਦਮੇ ਦਰਜ ਨੇ ਔਰ ਇਹ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ ਮਲਟੀਪਲ ਮੈਂਬਰਸ ਜਿਵੇਂ ਸ਼ੁਭਾ ਜੀ